ਸਤਿ ਸ੍ਰੀ ਅਕਾਲ ਜੀ, ਜਜ਼ਬਾਤੀ ਜ਼ਿੰਦਗੀ ਸਟੋਰੀਜ਼ ਦੇ ਵਿੱਚ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਅੱਜ ਦੀ ਵੀ ਕਹਾਣੀ, ਜਿਹੜੀ ਕਿ ਬਹੁਤ ਵੱਖਰੀ ਜਿਹੀ ਆ, ਤੁਹਾਨੂੰ ਪਸੰਦ ਜ਼ਰੂਰ ਆਵੇਗੀ। ਸਵੇਰ ਦਾ ਹੀ ਮੌਕਾ ਸੀ, ਸਰਦੀ ਸੀ। ਦਰਬਾਰੇ ਅਮਲੀ ਦਾ ਦਰਵਾਜ਼ਾ ਬੰਦ ਸੀ। ਅੰਦਰੋਂ ਧੂੰਆਂ ਉੱਠ ਰਿਹਾ ਸੀ। ਕੁੱਤੀ ਭੌਂਕ ਰਹੀ ਸੀ। ਅਮਲੀ ਸਵੇਰੋ ਸਵੇਰੀ ਇੱਕ ਧੁਨ ਗਾ ਰਿਹਾ ਸੀ। ਚਿੱਟਿਆਂ ਰੁਮਾਲਾਂ ਨੂੰ ਅੱਜ ਲਾ ਦੇ ਨੀ ਚੰਦ ਕੁਰੇ ਗੋਟਾ। ਆਵਾਜ਼ ਘੱਗੀ ਸੀ, ਪਰ ਫਿਰ ਵੀ ਆਵਾਜ਼ ਵਿੱਚੋਂ ਟਾਂਕੇ ਮਾਵੇ ਦੀ ਝਲਕ ਪੈਂਦੀ ਸੀ। ਬੌਣਾ ਅੰਦਰੋਂ ਆਉਂਦੀ ਆਵਾਜ਼ ਸੁਣ ਕੇ ਰੁਕ ਗਿਆ। ਓਏ ਅਮਲੀਆ, ਉਸਨੇ ਹੋਕਰਾ ਮਾਰਿਆ। ਚੁੱਪ, ਅੰਦਰੋਂ ਕੋਈ ਆਵਾਜ਼ ਨਾ ਆਈ, ਪਰ ਗੁਣਗੁਣਾਹਟ ਬੰਦ ਹੋ ਗਈ ਤੇ ਪੂਸਲੀ ਕੁੱਤੀ ਨੇ ਬੰਦ ਦਰਵਾਜ਼ੇ ਨਾਲ ਪੌਡੇ ਆ ਲਾਏ। ਭੌਂਕ ਭੌਂਕ ਕੇ ਉਹ ਬੁਰਾ ਹਾਲ ਕਰ ਰਹੀ ਸੀ। ਅਮਲੀਆ, ਕਦੇ ਪਹਿਲੇ ਬੋਲ ਵੀ ਬੋਲ ਪਿਆ ਕਰ ਕੰਜਰ ਦਿਆ, ਹਟ ਕਤੀੜੇ। ਬੌਣੇ ਨੇ ਤਖਤੇ ਨਾਲ ਸੋਟੀ ਖੜਕਾਈ, ਪਰ ਕੁੱਤੀ ਹੋਰ ਭੜਕ ਪਈ। ਕੁੱਤੀ ਵੀ ਅਮਲੀ ਕੀ ਬੁੜੀ ਅਰਗੀ ਕੌੜ ਆ ਸਾਲੀ। ਗੁੱਝੀ ਗੱਲ ਕਰਕੇ ਬੌਣਾ ਹੱਸ ਪਿਆ। ਕੌਣ ਐ? ਅੰਦਰੋਂ ਅਮਲੀ ਨੇ ਕੁੱਤੀ ਨੂੰ ਬਸ਼ਕਾਰਿਆ। ਹਟ ਜਾ ਰਾਣੋ, ਹਟ ਜਾ ਮੇਰੀ ਬੁਗਨੋ, ਕੁੱਤਿਆਂ ਬਿੱਲਿਆਂ ਨੂੰ ਦੇਖ ਕੇ ਨਾ ਭੌਂਕਣ ਲੱਗ ਜਾਇਆ ਕਰ, ਹਟ ਜਾ ਮੇਰੀ ਨਖਰੋ। ਮੈਂ ਆ ਪਿਸ਼ੌਰਾ ਸਿਉਂ, ਉਸਨੇ ਬੜੇ ਮਾਣ ਨਾਲ ਦੱਸਿਆ। ਕੌਣ? ਪਿਸ਼ੌਰਾ ਸਿਉਂ। ਕੁੱਤੀ ਜਾਤ ਦੁਪਹਿਰੇ ਗਿੱਧਾ, ਸਾਲਾ ਪਿਸ਼ੌਰਾ ਸਿਉਂ ਦਾ। ਸਿੱਧੇ ਗੇੜੇ ਦੇ ਖਾਂ ਬਈ, ਮੈਂ ਬੌਣਾ ਨੰਗ ਆਂ। ਕੁੱਤੀ ਨੂੰ ਸੰਗਲੀ ਪਾ ਕੇ ਅਮਲੀ ਨੇ ਦਰਵਾਜ਼ਾ ਖੋਲ੍ਹ ਦਿੱਤਾ। ਬੌਣਾ ਅੰਦਰ ਲੰਘ ਆਇਆ। ਅਮਲੀ ਨਹਾ ਰਿਹਾ ਸੀ। ਉਸ ਦੇ ਪਿੰਜੇ ਸਰੀਰ ਤੋਂ ਗਰਮ ਪਾਣੀ ਦੀ ਭਾਫ ਥਰਮਲ ਪਲਾਂਟ ਦੇ ਧੂਏ ਵਾਂਗ ਉੱਠ ਰਹੀ ਸੀ। ਤੜਕੋ ਤੜਕੀ ਨਹਾਈ ਜਾਂਦਾ ਅਮਲੀਆ, ਮਰਨਾ? ਯਾਰ ਲੋਕ ਪਤਾ ਨਹੀਂ ਮਹੀਨਾ ਮਹੀਨਾ ਕਿਵੇਂ ਨਹੀਂ ਨਹਾਉਂਦੇ। ਸਾਡੇ ਸਾਲੀ 29ਵੇਂ ਦਿਨ ਖੁਰਕ ਲੜਨ ਲੱਗ ਪੈਂਦੀ ਆ। ਅਮਲੀ ਖੀਂ ਖੀਂ ਕਰਕੇ ਹੱਸਿਆ। ਜਾੜਾਂ ਜੀਆਂ ਕੱਢੀ ਜਾਨਾ, ਜੇ ਜੁੜ ਗਿਆ ਤਾਂ ਤੇਰਾ ਕਿਸੇ ਨੇ ਇਲਾਜ ਵੀ ਨਹੀਂ ਕਰਵਾਉਣਾ, ਮਰੀਂ ਕੁੱਤੇ ਦੀ ਮੌਤ। ਜਿੰਨਾ ਚਿਰ ਕਾਲੀ ਨਾਗਣੀ ਦੀ ਛਤਰ ਛਾਇਆ ਸਿਰ ਤੇ ਆ, ਜਮਾ ਨਹੀਂ ਜੁੜਦੇ। ਬੱਦਲ ਗੱਜਦਾ ਨਹੀਂ ਸੌਂਦਾ। ਅਮਲੀ ਦੀ ਬੋਤੇ ਦੇ ਲੇਡੇ ਜਿੰਨੀ ਖਾਧੀ ਲੱਗਦੀ ਸੀ। ਬੌਣਾ ਚੁੱਲ੍ਹੇ ਮੂਹਰੇ ਬੈਠ ਗਰਨੇ ਦੀਆਂ ਸੀਖਣੀਆਂ ਡਾਹੁਣ ਲੱਗ ਪਿਆ। ਅੱਗ ਛੱਤਣੀ ਚੜ੍ਹ ਗਈ ਸੀ। ਕਿਵੇਂ ਆਇਆ? ਕਾਹਦਾ ਆਇਆ ਯਾਰ, ਜਰਾਬਰਾ ਜਿਹਾ ਹੋਇਆ ਪਿਆ, ਸਿਰ ਘਾਊ ਮਾਊ ਜਿਹਾ ਹੋਈ ਜਾਂਦਾ, ਕੰਨਾਂ 'ਚ ਜਾਣੀ ਦੀ ਸੀਟੀਆਂ ਵੱਜੀ ਜਾਂਦੀਆਂ, ਹੱਡ ਕੜਾਚ ਕੜਾਚ ਕਰੀ ਜਾਂਦੇ ਆ। ਕੰਡਾ ਦੇ ਹੀ ਦੇ ਯਾਰ। ਕਿਉਂ, ਮੁਫਤੀ ਦੀ ਆਈ ਆ? ਤੇਰੀ ਮਾਂ ਸੱਤਾਂ ਤੇ ਵੀਹਾਂ ਦੀ ਤੋਲਾ ਹੋ ਗਈ, ਅਮਲੀ ਨੇ ਭਾ ਦੱਸਿਆ। ਕਰ ਲਿਆ ਕਰ ਕਿਤੇ ਹੈ ਦਿਆ ਭਰਾਵਾਂ ਤੇ, ਨਾ ਕਾਰੂ ਬਦਮਾਸ਼ ਵਾਂਗੂ ਮੁਰਦੇ ਦੇ ਮੂੰਹ ਚੋਂ ਪੈਸਾ ਖਿੱਚਿਆ ਕਰ। ਕੁਛ ਨਹੀਂ ਕਿਸੇ ਨੇ ਹਿੱਕ ਤੇ ਧਰ ਕੇ ਲੈ ਜਾਣਾ। ਪਿੰਡਾ ਪੂੰਝ ਕੇ ਅਮਲੀ ਨੇ ਚੁੱਲ੍ਹੇ ਤੇ ਚਾਹ ਧਰ ਦਿੱਤੀ।
ਠੰਡ ਨਾਲ ਉਸਦੇ ਲੂੰ ਕੰਡੇ ਕਰਚਿਆਂ ਵਾਂਗ ਖੜ੍ਹੇ ਸਨ। ਜੁਲਾਹੇ ਦੀ ਤਾਣੀ ਵਾਂਗ ਸਾਰਾ ਸਰੀਰ ਕੰਬ ਰਿਹਾ ਸੀ। ਦੰਦ ਛਾਪੇਖਾਨੇ ਦੀ ਮਸ਼ੀਨ ਵਾਂਗ ਵੱਜ ਰਹੇ ਸਨ। ਆ ਜਾ, ਅੱਗ ਸੇਕ ਲੈ। ਕੰਬਦਾ ਕੰਬਦਾ ਕਿਤੇ ਮੇਰੇ ਉੱਤੇ ਨਾ ਡਿੱਗ ਪਈਂ। ਬੌਣੇ ਨੇ ਵਿਅੰਗ ਕੱਸਿਆ। ਸਾਲਾ ਕੀ ਲੱਛਣ ਕਰੀ ਜਾਂਦਾ, ਮੈਂ ਮੱਝ ਤਾਂ ਨਹੀਂ ਬਈ ਉੱਤੇ ਡਿੱਗ ਕੇ ਤੇਰਾ ਅੰਗ ਪੈਰ ਤੋੜ ਦਿਊਂ। ਉਬਲਦੀ ਚਾਹ ਲਾਹ ਕੇ ਅਮਲੀ ਨੇ ਫੌਜੀ ਕੱਪਾਂ ਵਿੱਚ ਚਾਹ ਪਾਉਣੀ ਸ਼ੁਰੂ ਕਰ ਦਿੱਤੀ। ਗੁੜ ਦੀ ਗਾੜ੍ਹੀ ਚਾਹ ਸ਼ਹਿਦ ਵਰਗੀ ਬਣ ਗਈ ਸੀ। ਅੱਜ ਪੰਚਾਇਤ ਕਦੋਂ ਇਕੱਠੀ ਹੋਣੀ ਆ? ਅਮਲੀ ਚਾਹ ਦੇ ਡੱਕੇ ਚੂਸ ਰਿਹਾ ਸੀ। 8 ਵਜੇ। ਬੌਣਿਆ, ਜਦੋਂ ਦੀ ਗੱਲ ਸੁਣੀ ਆ ਮੇਰਾ ਤਾਂ ਸਰੀਰ ਮੱਚੀ ਜਾਂਦਾ। ਚਿੱਤ ਕਰਦਾ ਪੋਪਲ ਜਿਹੇ ਜੱਟ ਦੇ ਗੋਲੀ ਮਾਰਾਂ। ਅਮਲੀ ਦੀਆਂ ਨਾੜਾਂ ਡੰਡ ਬੈਠਕਾਂ ਕੱਢਣ ਲੱਗ ਪਈਆਂ। ਕੀ ਕਰੀਏ ਅਮਲੀਆ, ਮੈਨੂੰ ਤਾਂ ਗੋਲ ਵਰਗੀ ਕੁੜੀ ਤੇ ਬੜਾ ਤਰਸ ਆਉਂਦਾ। ਬੌਣੇ ਨੇ ਵਿਚਾਰਾ ਜਿਹਾ ਮੂੰਹ ਬਣਾ ਕੇ ਆਖਿਆ। ਕੁੜੀ ਕਾਹਦੀ ਆ, ਨਿਰੀ ਗਊ ਆ। ਮੈਨੂੰ ਕੰਡਾ ਸੱਟ ਲੈਣ ਦੇ ਅੰਦਰ, ਅੱਜ ਸੁਣਾਊਂ ਖਰੀਆਂ, ਚਾਹੇ ਕੁਛ ਹੋ ਜੇ। ਅਮਲੀ ਨੇ ਡੱਬੀ ਕੱਢ ਕੇ ਬੌਣੇ ਵੱਲ ਕੀਤੀ ਤੇ ਆਪ ਵੀ ਇੱਕ ਡਲੀ ਨਿਘਾਰ ਲਈ। ਅਸਲ ਵਿੱਚ ਪਿੰਡ ਵਿੱਚ ਇੱਕ ਅਜੀਬ ਘਟਨਾ ਵਾਪਰ ਗਈ ਸੀ, ਜਿਸ ਨੇ ਸਾਰੇ ਪਿੰਡ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਸਾਰੇ ਪਿੰਡ ਦੀ ਇੱਜ਼ਤ ਦਾ ਸਵਾਲ ਸੀ। ਪਿੰਡ ਦੀ ਇੱਕ ਕੁੜੀ, ਜਿਸ ਨੂੰ ਵਿਆਹੀ ਨੂੰ ਤਕਰੀਬਨ 7 ਸਾਲ ਹੋ ਗਏ ਸਨ, ਉਸ ਦੇ ਘਰ ਵਾਲਾ ਜਰਮਨ ਵਿੱਚ ਸੀ। ਇੱਕ ਮਹੀਨੇ ਦੀ ਛੁੱਟੀ ਆਇਆ, ਵਿਆਹ ਕਰਵਾ ਗਿਆ। ਮੁੜ 7 ਸਾਲ ਨਾ ਬੌੜਿਆ ਤੇ ਨਾ ਹੀ ਕੁੜੀ ਨੂੰ ਮੰਗਵਾਇਆ। ਕਈ ਸ਼ੱਕ ਕਰਨ ਲੱਗ ਪਏ ਸਨ ਕਿ ਜਾਂ ਤਾਂ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ ਤੇ ਜਾਂ ਸੈੱਟ ਨਹੀਂ ਸੀ। ਪਹਿਲਾਂ ਤਾਂ ਉਹ ਘਰੋਂ ਘਾਹ ਖੋਤ ਹੀ ਸੀ, ਪਰ ਫਿਰ ਜਿਹੜੇ 2 ਕਿੱਲੇ ਉਸ ਨੂੰ ਆਉਂਦੇ ਸਨ, ਉਹਨਾਂ ਨੂੰ ਬੈਅ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਜਰਮਨ ਪਹੁੰਚ ਗਿਆ ਸੀ। 3 ਸਾਲ ਬਾਅਦ ਜਰਮਨ ਤੋਂ ਪਰਤੇ ਨੂੰ 10 ਪੜ੍ਹੀ ਕੁੜੀ ਦਾ ਰਿਸ਼ਤਾ ਹੋ ਗਿਆ। ਹੁਣ 7 ਸਾਲਾਂ ਵਿੱਚ ਉਸਨੇ ਕਾਫੀ ਨਾਵਾਂ ਕਮਾਇਆ ਹੋਣ ਕਰਕੇ ਉਸਦੀ ਮੱਤ ਹੀ ਮਾਰੀ ਗਈ। 10 ਪੜ੍ਹੀ ਸੁਨੱਖੀ ਭਖਦੇ ਅੰਗਿਆਰ ਵਰਗੀ ਕੁੜੀ ਉਸਨੂੰ ਅਨਪੜ੍ਹ ਤੇ ਬਦਸੂਰਤ ਦਿਖਣ ਲੱਗ ਪਈ ਸੀ, ਜਿਸ ਕਰਕੇ ਉਸਨੇ ਕੁੜੀ ਨੂੰ ਛੱਡਣ ਦਾ ਫੈਸਲਾ ਕਰ ਲਿਆ। ਕੁੜੀ ਦੇ ਮਾਪਿਆਂ ਤੇ ਰਿਸ਼ਤੇਦਾਰਾਂ ਨੇ ਪ੍ਰਾਹੁਣੇ ਦੀਆਂ ਬਥੇਰੀਆਂ ਮਿੰਨਤਾਂ ਕੀਤੀਆਂ, ਪਰ ਉਸਨੇ ਲੱਤ ਨਾ ਲਾਈ। ਪੰਚਾਇਤਾਂ ਜੁੜੀਆਂ, ਪਰ ਗੱਲ ਨਾ ਬਣੀ। ਇੱਕ ਸਿੱਧਰੀ, ਦੂਜੀ ਪੈ ਗਈ ਸਿਵਿਆਂ ਦੇ ਰਾਹ। ਵਾਂਗ ਇੱਕ ਬੁੱਝੜ ਜੱਟ, ਦੂਜਾ ਜਰਮਨ ਵਿੱਚ ਤੇ ਤੀਜਾ ਪੈਸਾ ਆਮ। ਕਾਫੀ ਗੱਲਾਂ ਰਲਣ ਕਰਕੇ ਗੱਲ ਵਿੱਤੋਂ ਬਾਹਰ ਹੋ ਗਈ। ਅਖੀਰ ਦਾਜ ਵਿੱਚ ਦਿੱਤਾ ਸਮਾਨ ਮੋੜ ਮੜਾਈ ਕਰਨ ਦਾ ਫੈਸਲਾ ਹੋ ਗਿਆ। ਪਿੰਡ ਦੀ ਪੰਚਾਇਤ ਨੇ ਆਖਰੀ ਫੈਸਲਾ ਸੁਣਾਇਆ।
ਕਿ ਸਮਾਨ ਜਿਸ ਤਰ੍ਹਾਂ ਲੈ ਕੇ ਗਏ ਸੀ ਉਸੇ ਤਰ੍ਹਾਂ ਛੱਡ ਕੇ ਜਾਓ। ਖੈਰ, ਮੁੰਡੇ ਵਾਲੇ ਮੰਨ ਗਏ ਸਨ। ਅੱਜ ਮੁੰਡੇ ਵਾਲਿਆਂ ਨੇ ਪੰਚਾਇਤ ਦੀ ਮੌਜੂਦਗੀ ਵਿੱਚ ਸਾਰਾ ਸਮਾਨ ਵਾਪਸ ਕਰਨ ਆਉਣਾ ਸੀ। ਪਿੰਡ ਦੇ ਗਰਮ ਖਿਆਲੀ ਮੁੰਡੇ ਸਾਣ ਤੇ ਲੱਗੇ ਫਿਰਦੇ ਸਨ, ਪਰ ਪੰਚਾਇਤ ਉਹਨਾਂ ਦੀ ਕੋਈ ਪੇਸ਼ ਨਹੀਂ ਸੀ ਜਾਣ ਦਿੰਦੀ। ਖੂਨ ਖਰਾਬੇ ਤੋਂ ਸਾਰਾ ਪਿੰਡ ਹੀ ਡਰਦਾ ਸੀ। ਖੈਰ, ਬੌਣਾ ਤੇ ਅਮਲੀ 7:45 ਵਜੇ ਸੱਥ ਨੂੰ ਸਿੱਧੇ ਹੋ ਗਏ। ਉਹਨਾਂ ਦੇ ਨਸ਼ੇ ਦੀ ਸੂਈ ਆਨੇ ਵਾਲੀ ਥਾਂ ਤੇ ਸੀ। ਅਮਲੀ ਦਾ ਮੂੰਹ ਧੁੱਪ ਵਿੱਚ ਲਿਸ਼ਕ ਰਿਹਾ ਸੀ। ਪੱਗ ਦੀ ਤੁਰਲੀ ਗਿੱਧਾ ਪਾ ਰਹੀ ਸੀ। ਸੱਥ ਵਿੱਚ ਸਾਰਾ ਪਿੰਡ ਇਕੱਠਾ ਹੋਇਆ ਬੈਠਾ ਸੀ। ਸਮਾਨ ਦੀ ਉਡੀਕ ਹੋ ਰਹੀ ਸੀ। ਚਾਰੇ ਪਾਸੇ ਸੰਨਾਟਾ ਛਾਇਆ ਹੋਇਆ ਸੀ। ਕੋਈ ਗੱਲ ਨਹੀਂ ਕਰ ਰਿਹਾ ਸੀ। ਤਕਰੀਬਨ 8:30 ਵਜੇ ਅਗਲੇ ਸਮਾਨ ਲੈ ਕੇ ਪਹੁੰਚ ਗਏ। ਸਾਰੀ ਲਿਸਟ ਤਿਆਰ ਸੀ। ਸਮਾਨ ਗਿਣਿਆ, ਦੇਖਿਆ, ਪਰਖਿਆ ਗਿਆ। ਸਮਾਨ ਪੂਰਾ ਸੀ। ਉਸ ਤੋਂ ਬਾਅਦ ਮੁੰਡੇ ਦੇ ਬਾਪ ਨੇ ਸਰਪੰਚ ਹੱਥ ਨੋਟਾਂ ਦੀ ਗੁੱਟੀ ਦਿੱਤੀ। ਇਹ ਕੀ? ਸਰਪੰਚ ਨੇ ਪੁੱਛਿਆ। ਪੂਰਾ 10,000 ਰੁਪਈਆ, ਮੁੰਡੇ ਦੇ ਬਾਪ ਨੇ ਬੜੀ ਆਕੜ ਨਾਲ ਦੱਸਿਆ। ਇਹ ਕਾਹਦੇ ਵਾਸਤੇ ਆ? ਸਰਪੰਚ ਸਮੇਤ ਸਾਰਾ ਪਿੰਡ ਦੰਗ ਸੀ। ਸਾਡੇ ਵੱਲੋਂ ਕੁੜੀ ਨੂੰ ਮੁਆਵਜ਼ਾ, ਆਖ ਕੇ ਉਸਨੇ ਸਾਰੇ ਪਿੰਡ ਦੇ ਫੱਟ ਤੇ ਲੂਣ ਛਿੜਕ ਦਿੱਤਾ। ਕੁਰਬਲ ਕੁਰਬਲ ਹੋਣ ਲੱਗ ਪਈ। ਜੱਟ ਸ਼ਰੇਆਮ ਸਾਰੇ ਪਿੰਡ ਦੀ ਦਾੜ੍ਹੀ ਵਿੱਚ ਮੂਤ ਗਿਆ ਸੀ। ਅਮਲੀ ਭੂਸਰ ਗਿਆ, ਜਿਵੇਂ ਕਿਸੇ ਨੇ ਉਸ ਦੇ ਜ਼ਖਮ ਦਾ ਖਰੀਂਢ ਉਚੇੜ ਦਿੱਤਾ ਸੀ, ਬਲਦੀ ਤੇ ਤੇਲ ਪਾ ਦਿੱਤਾ ਸੀ। ਉਸ ਅੰਦਰੋਂ ਅੱਗ ਫੁੱਟੀ। ਸਰਪੰਚ ਸਾਹਿਬ, ਇੱਕ ਬੇਨਤੀ ਕਰ ਲਵਾਂ? ਅਮਲੀ ਨੇ ਗਲ ਵਿੱਚ ਪੱਲੂ ਪਾ ਲਿਆ। ਉਸ ਦੀਆਂ ਅੱਖਾਂ ਗੈਸ ਵਾਂਗ ਜਗ ਰਹੀਆਂ ਸਨ। ਗੁੱਸਾ ਕੋਲੇ ਵਾਂਗ ਭਖ ਰਿਹਾ ਸੀ, ਪਰ ਫਿਰ ਵੀ ਮਾਨਸਿਕ ਸਥਿਤੀ ਤੇ ਕਾਬੂ ਪਾਉਂਦਾ ਹੋਇਆ ਉਹ ਸੰਜੀਦਾ ਸੀ। ਜ਼ਰੂਰ ਕਰ, ਸਰਪੰਚ ਨੇ ਇਜਾਜ਼ਤ ਦੇ ਦਿੱਤੀ। ਅਮਲੀ ਚਾਹੇ ਅਫੀਮਚੀ ਭੰਗੀ ਸੀ, ਪਰ ਅਜਿਹੇ ਮੌਕਿਆਂ ਤੇ ਉਹ ਗੱਲ ਬੜੀ ਟਿਕਾਣੇ ਦੀ ਕਰਦਾ ਸੀ। ਕਿਉਂ ਪਿੰਡਾ, ਇਜਾਜ਼ਤ ਹੈ? ਅਮਲੀ ਨੇ ਬੇਥਵਾ ਸਵਾਲ ਮਾਰਿਆ। ਹਾਂ, ਇਜਾਜ਼ਤ ਆ, ਅੱਧਾ ਪਿੰਡ ਬੋਲਿਆ। ਸਾਡੀ ਧੀ, ਸਾਡੀ ਭੈਣ ਇਹਨਾਂ ਦੇ ਘਰੇ ਪੂਰੇ 7 ਸਾਲ ਰਹੀ ਹੈ ਤੇ ਸਰਦਾਰ ਜੀ 10,000 ਰੁਪਏ ਮੁਆਵਜ਼ਾ ਦੇ ਰਹੇ ਆ। ਦੇ ਰਹੇ ਆ ਨਾ? ਉਸਨੇ ਸਾਰਿਆਂ ਨੂੰ ਪੁੱਛਿਆ। ਹਾਂ ਦੀਆਂ ਆਵਾਜ਼ਾਂ ਆਈਆਂ। ਤੇ ਮੈਂ ਸਰਦਾਰ ਜੀ ਨੂੰ ਇੱਕ ਹੋਰ ਅਰਜ਼ ਕਰੂੰਗਾ, ਜੇ ਮੰਨਣ ਤਾਂ। ਦੱਸ। ਸਰਦਾਰ ਬਾਹਾਂ ਦੀ ਕਲੰਗੜੀ ਪਾਈ ਖੜਾ ਸੀ।
ਮੇਰੀ ਅਰਜ਼ ਤਾਂ ਇੱਕੋ ਹੀ ਆ ਬਈ ਜੇ ਸਰਦਾਰ ਜੀ ਆਪਦੀ ਕੁੜੀ ਸਿਰਫ ਇੱਕ ਰਾਤ ਮੇਰੇ ਕੋਲ ਛੱਡ ਦੇਣ ਤਾਂ ਮੈਂ ਆਪਦੀ ਸਾਰੀ ਜ਼ਮੀਨ ਇਹਨਾਂ ਦੀ ਕੁੜੀ ਦੇ ਨਾਂ ਲਵਾਉਣਾ। ਮਨਜ਼ੂਰ ਆ? ਅਮਲੀ ਨੇ ਕਿਸੇ ਚੰਗੇ ਬੁਲਾਰੇ ਵਾਂਗ ਕਿਹਾ। ਸਵਾਦ ਆ ਗਿਆ, ਜਿਉਂਦਾ ਰਹਿ ਅਮਲੀਆ। ਮੰਡੀਰ ਨੇ ਅਮਲੀ ਦੀ ਗੱਲ ਦਾ ਸਵਾਗਤ ਕੀਤਾ। ਮੂੰਹ ਸੰਭਾਲ ਕੇ ਗੱਲ ਕਰ ਓਏ। ਸਰਦਾਰ ਇੰਜਣ ਵਾਂਗ ਭਖ ਉੱਠਿਆ। ਕਿਉਂ ਸਰਦਾਰ ਜੀ, ਕਿੰਨਾ ਕੁ ਦੁੱਖ ਲੱਗਿਆ? ਮਾੜੀ ਜਿਹੀ ਗੱਲ ਤੋਂ ਹੀ ਚੀਕ ਉੱਠੇ ਹੋ? ਧੀਆਂ ਭੈਣਾਂ ਦਾ ਦੁੱਖ ਸਭ ਨੂੰ ਹੀ ਇੱਕੋ ਜਿਹਾ ਹੁੰਦਾ। ਤੁਹਾਨੂੰ ਕੀ ਪਤਾ ਬਈ ਕਿਵੇਂ ਸਾਡੇ ਸਾਰੇ ਪਿੰਡ ਦਾ ਕਾਲਜਾ ਵੱਢੀਦਾ। ਜਿਸ ਦਿਨ ਦੀ ਇਹ ਗੱਲ ਤੁਰੀ ਆ, ਲੋਕਾਂ ਨੇ ਚੁੱਲ੍ਹੇ ਅੱਗ ਨਹੀਂ ਪਾਈ। ਚੁੱਪ। ਸਰਦਾਰ ਬੱਗਾ ਹੋਇਆ ਸੱਥ ਵਿਚਕਾਰ ਖੜ੍ਹਾ ਸੀ। ਸਰਦਾਰ ਜੀ, ਇੱਕ ਗੱਲ ਹੋਰ ਕਰੂੰਗਾ। ਕਿਸੇ ਦਾ ਦਿਲ ਦੁਖਾਉਣਾ ਚੰਗੀ ਗੱਲ ਨਹੀਂ ਹੁੰਦੀ। ਕੰਨਿਆਂ ਦੇ ਹੌਂਕੇ, ਕੰਨਿਆਂ ਦੀਆਂ ਦੁਰਸੀਸਾਂ, ਕੰਨਿਆਂ ਦੀਆਂ ਆਹਾਂ ਤੁਹਾਡਾ ਪਰਿਵਾਰ ਗਰਕ ਕਰ ਦੇਣਗੀਆਂ। ਸਰਦਾਰ ਜੀ, ਮਾਇਆ ਨਾਗਣੀ ਦੇ ਨਸ਼ੇ ਵਿੱਚ ਤੁਹਾਨੂੰ ਕੁਛ ਪਤਾ ਨਹੀਂ ਲੱਗ ਰਿਹਾ। ਜੇ ਤੁਸੀਂ ਸਾਰਾ ਟੱਬਰ ਅੱਖਾਂ 'ਚ ਘਸੁੰਨ ਦੇ ਦੇ ਨਾ ਰੋਏ ਤਾਂ ਮੇਰੀ ਦਾੜ੍ਹੀ ਮੂਤ ਨਾਲ ਮੁੰਨ ਦਿਓ। ਅਜੇ ਵੀ ਮੌਕਾ, ਡੁੱਲ੍ਹਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਪਿੱਛੋਂ ਪਤਾ ਲੱਗਦਾ। ਮੈਂ ਬੇਨਤੀ ਕਰਦਾ, ਸੰਭਲ ਜਾਵੋ। ਸਾਰੇ ਚੁੱਪ। ਚੱਲ ਆ ਬੌਣਿਆ ਚੱਲੀਏ, ਪੰਚਾਇਤੇ ਗੁਸਤਾਖੀ ਮਾਫ, ਪਰ ਕਹਿਣੋਂ ਰਿਹਾ ਨਹੀਂ ਗਿਆ। ਉਹ ਤੁਰਿਆ ਜਾਂਦਾ ਕਹਿ ਰਿਹਾ ਸੀ। ਅਗਲੇ ਦਿਨ ਚਾਹਾਂ ਕੁ ਵੇਲੇ ਪਿੰਡ ਵਿੱਚ ਗੱਲ ਉੱਡੀ ਕਿ ਉਸੇ ਹੀ ਕੁੜੀ ਦੇ ਸਹੁਰੇ ਕੁੜੀ ਨੂੰ ਲੈਣ ਆਏ ਸਨ। ਉਹਨਾਂ ਦੇ ਨਾਲ ਉਹਨਾਂ ਦੇ ਪਿੰਡ ਦੀ ਪੰਚਾਇਤ ਸੀ। ਚਾਹ ਪੀ ਕੇ ਨਸ਼ਾ ਪੱਤਾ ਕਰਕੇ ਅਮਲੀ ਵੀ ਕਨਸੋ ਲੈਣ ਲਈ ਸੱਥ ਵਿੱਚ ਪਹੁੰਚ ਗਿਆ। ਸਾਰਾ ਪਿੰਡ ਹੈਰਾਨ ਸੀ। ਗੱਲ ਵਾਕਿਆ ਹੀ ਸੱਚ ਨਿਕਲੀ। ਧੰਨ ਭਾਗ ਜੀ, ਧੰਨ ਭਾਗ। ਸਵੇਰ ਦਾ ਭੁੱਲਿਆ ਆਥਣ ਨੂੰ ਘਰੇ ਆ ਜੇ ਤਾਂ ਕਿਹਦੇ ਲੈਣ ਦੇ ਆ। ਲਿਆਓ ਸਰਦਾਰ ਜੀ, ਤੁਹਾਡੇ ਗੋਡੀਂ ਹੱਥ ਲਾਈਏ। ਸ਼ੁਕਰ ਹੈ ਤੁਹਾਡੀ ਅਕਲ ਵਾਪਸ ਆਈ ਆ। ਗੱਲੀਂ ਬਾਤੀਂ ਅਮਲੀ ਨੇ ਸਰਦਾਰ ਜੀ ਦੇ ਫੁੱਲ ਪਾਉਣੇ ਸ਼ੁਰੂ ਕਰ ਦਿੱਤੇ। ਤੂੰ ਤਾਂ ਮੇਰੇ ਕਪਾਟ ਖੋਲ੍ਹ ਤੇ ਬਾਈ ਸਿਆਂ। ਸਰਦਾਰ ਨੇ ਅਮਲੀ ਨੂੰ ਜੱਫੀ ਵਿੱਚ ਲੈ ਲਿਆ। ਜਦ ਸਾਰੇ ਪੰਚ ਸਰਪੰਚ ਸੱਥ ਵਿੱਚ ਪਹੁੰਚ ਗਏ ਤਾਂ ਸਰਦਾਰ ਜੀ ਗਲ ਵਿੱਚ ਸਾਫਾ ਪਾ ਕੇ ਖੜ੍ਹੇ ਹੋ ਗਏ। ਲੈ ਬਈ ਪੰਚਾਇਤੇ, ਮੈਂ ਤੁਹਾਡੇ ਸਾਰੇ ਪਿੰਡ ਕੋਲੋਂ ਮਾਫੀ ਮੰਗਦਾ ਤੇ ਲੜਕੀ ਨੂੰ ਆਪਣੀ ਧੀ ਬਣਾ ਕੇ ਲੈ ਕੇ ਚੱਲਿਆ। ਜੋ ਸਾਥੋਂ ਗੁਸਤਾਖੀਆਂ ਹੋਈਆਂ ਉਸ ਦਾ ਮੈਂ ਦੇਣਦਾਰ ਆ। ਪੰਚਾਇਤ ਰੱਬ ਵਰਗੀ ਹੁੰਦੀ ਆ, ਜੋ ਚਾਹੇ ਸਜ਼ਾ ਦੇਵੇ। ਸਰਦਾਰ ਨੇ ਕਿਹਾ। ਲੱਗਦਾ ਸੀ ਅਮਲੀ ਦੀਆਂ ਕੱਲ੍ਹ ਵਾਲੀਆਂ ਤਰਕ ਭਰਪੂਰ ਗੱਲਾਂ ਦਾ ਉਸਦੇ ਮਨ ਤੇ ਕਾਫੀ ਡੂੰਘਾ ਪ੍ਰਭਾਵ ਪਿਆ ਸੀ।
ਸ਼ਾਬਾਸ਼ ਏ ਭਾਈ, ਸ਼ਾਬਾਸ਼ ਏ ਹੋਣ ਲੱਗ ਪਈ। ਖੈਰ, ਸਭ ਕੁਝ ਭੁੱਲ ਭੁਲਾ ਕੇ ਕਾਰਜ ਦੁਬਾਰਾ ਰਾਸ ਆ ਗਿਆ। ਸਹੁਰੇ ਕੁੜੀ ਨੂੰ ਲੈ ਗਏ, ਉੱਜੜਦੇ ਘਰ ਵਸ ਗਏ। ਸਾਰਾ ਪਿੰਡ ਅਮਲੀ ਦੀਆਂ ਸਿਫਤਾਂ ਕਰ ਰਿਹਾ ਸੀ। ਸ਼ਾਮ ਨੂੰ ਕਾਫੀ ਮੰਡੀਰ ਭੱਠੀ ਤੇ ਇਕੱਠੀ ਹੋਈ ਦਮਗਾੜੇ ਮਾਰ ਰਹੀ ਸੀ। ਅਚਾਨਕ ਅਮਲੀ ਪਹੁੰਚ ਗਿਆ। ਅਮਲੀ ਆ ਗਿਆ, ਅਮਲੀ ਆ ਗਿਆ। ਮੰਡੀਰ ਚਹੇਡਾਂ ਕਰਨ ਲੱਗ ਪਈ। ਕਿਉਂ ਸਾਲਿਓ, ਅਮਲੀ ਹਲਕਿਆ ਵਿਆ? ਚੀਕਾਂ ਮਾਰਨ ਲੱਗ ਪਏ ਸਾਲੇ, ਜਿਵੇਂ ਮੈਂ ਦਿਓ ਹੁੰਨਾ। ਬੈਠਦਾ ਅਮਲੀ ਬੋਲਿਆ, ਅਮਲੀਆ ਇੱਕ ਗੱਲ ਦੱਸ। ਕਿਸੇ ਦੀ ਛੱਟ ਲਾਈ ਹੋਈ ਸੀ। ਬੋਲ, ਇੱਕ ਨੀ ਬਾਈ 100 ਪੁੱਛ। ਜੇ ਮੱਲਾ ਮੈਂ ਵਕੀਲ ਹੁੰਦਾ, ਮਾੜੇ ਧੀੜੇ ਜੱਜ ਨੂੰ ਤਾਂ ਥਾਂ ਤੇ ਹੀ ਖਿਲਾਰ ਦਿੰਦਾ। ਲੋਕੀ ਗੱਲਾਂ ਕਰਿਆ ਕਰਦੇ ਬਈ ਹਾਂ, ਕਿਸੇ ਪਿੰਡ ਦਾ ਕੋਈ ਘੈਂਟ ਵਕੀਲ ਆ। ਅੱਗੋਂ ਅਮਲੀ ਵੀ ਘੱਟ ਨਹੀਂ ਸੀ। ਭਲਾ ਅਮਲੀਆ, ਕੱਲ ਮੂੰਹ ਪਾੜ ਕੇ ਕਹਿਤਾ ਸੀ ਆਖੇ ਸਰਦਾਰ ਜੀ ਕੁੜੀ ਇੱਕ ਰਾਤ ਮੇਰੇ ਕੋਲੇ ਛੱਡ ਦਿਓ, ਮੈਂ ਆਪਦੀ ਸਾਰੀ ਜ਼ਮੀਨ ਕੁੜੀ ਦੇ ਨਾਂ ਲਵਾਉਣਾ। ਜੇ ਭਲਾ ਸਰਦਾਰ ਇੱਕ ਰਾਤ ਕੁੜੀ ਤੇਰੇ ਕੋਲੇ ਛੱਡ ਵੀ ਦਿੰਦਾ ਤਾਂ ਤੂੰ ਕਿਹੜੇ ਪਿਓ ਵਾਲੀ ਜ਼ਮੀਨ ਕੁੜੀ ਦੇ ਨਾਂ ਲਵਾ ਦਿੰਦਾ ਓਏ? ਕੋਲੇ ਤਾਂ ਤੇਰੇ ਓਰਾ ਨਹੀਂ। ਓਏ ਗਬਰੀਟਾ, ਇਉਂ ਹੀ ਤਾਂ ਤੁਹਾਨੂੰ ਅਕਲ ਨਹੀਂ। ਤੁਸੀਂ ਪੜ੍ਹ ਪੜ੍ਹ ਕੇ ਪਏ ਹੋ ਕੜੇ। ਅਕਲ ਤੁਹਾਡੀ ਮਾਸਟਰਾਂ ਨੇ ਛਿੱਤਰ ਮਾਰ ਮਾਰ ਕੇ ਡੱਕਰਤੀ। ਦਿਮਾਗ ਤੁਹਾਡਾ ਨੰਗ ਦੇ ਭੜੋਲੇ ਵਾਂਗੂ ਖਾਲੀ। ਸਿਆਣੇ ਕਹਿੰਦੇ ਆ, ਚੱਲ ਗਿਆ ਤਾਂ ਤੀਰ ਤੇ ਨਹੀਂ ਤੁੱਕਾ। ਤੁਸੀਂ ਤਾਂ ਗੱਲ ਕਰਦੇ ਆ ਉਹ ਆਖੇ ਘਰ ਨਹੀਂ ਖਾਣ ਨੂੰ ਦਾਣੇ ਤੇ ਅੰਮਾ ਫਿਰੇ ਲੁਧਿਆਣੇ। ਨਹੀਂ ਰੀਸਾਂ ਵੀ ਅਮਲੀ ਦੀਆਂ। ਇੱਕ ਹੋਰ ਮੁੰਡੇ ਨੇ ਅਮਲੀ ਨੂੰ ਕੁੱਕੜ ਵਾਂਗ ਚੁੱਕ ਕੇ ਘੁਮਾਉਣਾ ਸ਼ੁਰੂ ਕਰ ਦਿੱਤਾ। ਬਚ ਕੇ ਮੋੜ ਤੋਂ, ਸੈੱਟ ਨਾ ਦੇਈਂ ਬਈ, ਹਜੇ ਵਿਆਹ ਕਰਵਾਉਣਾ। ਅਮਲੀ ਬੋਲਿਆ। ਹਾਸਾ ਪੈ ਗਿਆ। ਟਿਕੀ ਰਾਤ ਵਿੱਚ ਕੜਮੱਸ ਪੈ ਰਹੀ ਸੀ। ਸੋ ਤੁਸੀਂ ਸੁਣ ਰਹੇ ਸੀ ਸ਼ਿਵਚਰਨ ਜੱਗੀ ਕੁੱਸਾ ਜੀ ਦੁਆਰਾ ਲਿਖੀ ਕਹਾਣੀ ਤੀਰ ਜਾਂ ਤੁੱਕਾ। ਉਮੀਦ ਹੈ ਪਸੰਦ ਜ਼ਰੂਰ ਆਈ ਹੋਵੇਗੀ। ਜੇ ਅਮਲੀ ਦਾ ਤੁੱਕਾ ਸਹੀ ਲੱਗਿਆ, ਚੰਗਾ ਲੱਗਿਆ ਤਾਂ ਇੱਕ ਲਾਈਕ ਵੀ ਕਰਿਓ, ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਮਜ਼ੇਦਾਰ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਦਿਲਚਸਪ ਕਹਾਣੀ ਦੇ ਨਾਲ। ਸ਼ੁਕਰੀਆ।